Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੇ ਵਿੱਚ ਇੱਕ ਨਵਾਂ ਅਕਾਲੀ ਦਲ ਹੋਰ ਬਣਨ ਜਾ ਰਿਹਾ ਹੈ। ਲਗਭਗ ਤਿਆਰੀ ਹੈ, ਸਿਧਾਂਤਕ ਤੌਰ ਤੇ ਫੈਸਲਾ ਹੋ ਚੁੱਕਿਆ ਹੈ। ਸਿਰਫ ਉਡੀਕ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ, ਜੋ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਬੁਲਾ ਕੇ ਸਜ਼ਾ ਸੁਣਾਉਣੀ ਹੈ। ਉਸ ਤੋਂ ਬਾਅਦ ਇਹ ਅਕਾਲੀ ਦਲ ਬਣਨਾ ਤੈਅ ਹੈ, ਜੇ ਸਜ਼ਾ ਉਹਨਾਂ ਦੇ ਮੁਤਾਬਕ ਨਹੀਂ ਹੁੰਦੀ ਤਾਂ। ਲੇਕਿਨ ਦੂਜੇ ਪਾਸੇ ਇਹ ਗੱਲ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹਨੂੰ ਅੱਜ ਆਪਾਂ ਕਹਿ ਲਈਏ ਸਮਝਣ ਲਈ, ਉਹਦੇ ਹਾਲ ਕੋਈ ਜ਼ਿਆਦਾ ਵਧੀਆ ਨਹੀਂ। ਚਲੋ ਐਨ ਕੇ ਸ਼ਰਮੇ ਦਾ ਜਿਹੜਾ ਅਸਤੀਫਾ, ਉਹ ਤਾਂ ਮੰਨ ਲਓ ਕਿ ਸੁਖਬੀਰ ਸਿੰਘ ਬਾਦਲ ਦੀ ਵਫਾਦਾਰੀ ਦਾ ਸੂਚਕ ਹੈ, ਲੇਕਿਨ ਜੋ ਅ, ਅਸਤੀਫਾ ਹਰਮੀਤ ਸਿੰਘ ਸੰਧੂ ਨੇ ਦਿੱਤਾ ਹੈ, ਜਿਹੜੇ ਤਿੰਨ ਵਾਰ ਤਰਨਤਾਰਨ ਤੋਂ ਐਮ ਐਲ ਏ ਰਿਹਾ, ਜਾਂ ਜੋ ਅਨਿਲ ਜੋਸ਼ੀ ਨੇ ਦਿੱਤਾ, ਉਹ ਵੀ ਸਾਬਕਾ ਮੰਤਰੀ, ਤੇ ਜੋ ਕੁਛ ਉਹਨੇ ਅਸਤੀਫੇ 'ਚ ਲਿਖਿਆ ਹੈ, ਉਹ ਕਾਫੀ ਕੁਛ ਬਿਆਨ ਕਰਦਾ ਹੈ। ਉਹ 'ਤੇ ਵੀ ਆਪਾਂ ਗੱਲ ਕਰਦੇ ਹਾਂ ਤੇ ਗੱਲ ਇਹ ਵੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੂਲ ਸਿਧਾਂਤ ਨੇ ਉਹਨਾਂ ਤੋਂ ਥਿੜਕਿਆ ਲੱਗਦਾ ਹੈ। ਇਸੇ ਕਰਕੇ ਫਿਰ ਜਦੋਂ ਅ, ਹਰਨਾਮ ਸਿੰਘ ਧੂੰਮਾ ਦਮਦਮੀ ਟਕਸਾਲ ਦੇ ਮੁਖੀ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਦੀ ਗੱਲ ਕਰਦੇ ਨੇ, ਉਦੋਂ ਜਿਹੜਾ ਰਿਐਕਸ਼ਨ ਸ਼੍ਰੋਮਣੀ ਅਕਾਲੀ ਦਲ ਦਾ ਆਉਂਦਾ ਹੈ, ਉਹ 'ਤੇ ਵੀ ਲੋਕਾਂ ਨੂੰ ਹੈਰਾਨੀ ਹੁੰਦੀ ਹੈ ਵੀ ਇਹ ਇਹ ਕੀ ਹੈ ਹੁਣ, ਇਹ ਕਿਸ ਕਿਸਮ ਦੇ ਟਵਿਸਟ ਹੈ ਤੁਹਾਡੇ ਪਾਲਿਸੀ ਦੇ ਵਿੱਚ। ਬਹੁਤ ਕੁਛ ਐਸਾ ਹੈ, ਬੜਾ ਰੌਲਾ ਘਚੋਲਾ ਹੈ ਇਹ ਕਹਿ ਲਈਏ ਸਿੱਖ ਸਿਆਸਤ ਜਾਂ ਪੰਥਕ ਸਿਆਸਤ ਦੇ ਵਿੱਚ। ਉਹ 'ਤੇ ਆਪਾਂ ਕਰਦੇ ਹਾਂ ਗੱਲ, ਲੇਕਿਨ ਉਸ ਤੋਂ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹਾਂ, ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਝਟਕਾ ਨਹੀਂ, ਦੇਖੋ ਜੀ ਝਟਕਾ ਤਾਂ ਆਪ ਹੀ ਲਾ ਰਹੇ ਨੇ, ਰੌਲਾ ਘਚੋਲਾ ਤਾਂ ਆਪ ਹੀ ਪਾ ਰਹੇ ਨੇ। ਜਿਹਨੀ ਇੱਕ ਮੀਟਿੰਗ ਦੇ ਵਿੱਚ ਤਿੰਨ ਤਿੰਨ ਗੱਲਾਂ, ਇੱਕ ਅਸਤੀਫੇ ਤੋਂ ਬਾਅਦ, ਸੁਖਬੀਰ ਸਿੰਘ ਦੇ ਅਸਤੀਫੇ ਤੋਂ ਬਾਅਦ ਤਿੰਨ ਗੱਲਾਂ ਜਿਹੜੀਆਂ ਕਿਤੇ ਕੋਈ ਸਪਸ਼ਟ ਸਥਿਤੀ ਨਹੀਂ ਕਰ ਰਹੇ। ਸ- ਦਲਜੀਤ ਸਿੰਘ ਚੀਮਾ ਕਹਿੰਦੇ ਜੀ ਚੌਦਾਂ ਦਸੰਬਰ ਨੂੰ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ ਤਾਂ ਅਸਤੀਫਾ ਦਿੱਤਾ। ਵਰਕਿੰਗ ਕਮੇਟੀ ਦੇ ਵਿੱਚ ਕਹਿੰਦੇ ਜੀ ਭੁੰਦੜ ਸਾਹਿਬ ਕਹਿੰਦੇ ਜੀ ਉਹ ਅਸੀਂ ਜ਼ਿਲ੍ਹਾ ਜਥੇਦਾਰਾਂ ਨੂੰ, ਹਲਕਾ ਇੰਚਾਰਜਾਂ ਨੂੰ ਪੁੱਛਾਂਗੇ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਪੁੱਛਾਂਗੇ। ਤੇ ਜਦੋਂ ਪ੍ਰੈਸ ਨੋਟ ਦਿੰਦੇ ਨੇ ਕਹਿੰਦੇ ਜੀ ਜੇ ਉਹਨਾਂ ਨੇ ਅਸਤੀਫਾ ਵਾਪਸ ਨਾ ਲਿਆ ਤਾਂ ਵਰਕਿੰਗ ਕਮੇਟੀ ਅਸਤੀਫਾ ਦੇ ਦੂਗੀ। ਐਨ ਕੇ ਸ਼ਰਮਾ ਕਹਿੰਦਾ ਮੈਂ ਤਾਂ ਰਹਿਣਾ ਹੀ ਨਹੀਂ ਉਹਦੇ 'ਚ, ਸਾਡਾ ਤਾਂ ਜਰਨੈਲ ਉਹ ਸੀ, ਉਹ ਨਹੀਂ ਰਿਹਾ, ਮੈਂ ਕੀ ਕਰਨਾ। ਤੇ ਅਗਾਂਹ ਉਹਦੇ ਵੀ ਅੱਗੇ ਬੰਦੇ ਡੇਰਾਬੱਸੀ ਦੇ ਕੁਛ ਬੰਦੇ ਕਹਿੰਦੇ ਜੇ ਐਨ ਕੇ ਸ਼ਰਮਾ ਨਾ ਰਿਹਾ ਅਸੀਂ ਵੀ ਸਤਿ ਸ਼੍ਰੀ ਅਕਾਲ ਕੀਤੀ ਅਕਾਲੀ ਦਲ ਨੂੰ, ਇਹੋ ਜਿਹਾ ਕੁਛ ਚੱਲੀ ਜਾਂਦਾ। ਲੇਕਿਨ ਦੋ ਅਸਤੀਫਿਆਂ ਦੀ ਮੈਂ ਗੱਲ ਜ਼ਰੂਰ ਕਰਨੀ ਹੈ ਨਵੇਂ ਅਕਾਲੀ ਦਲ ਤੋਂ ਪਹਿਲਾਂ। ਇੱਕ ਤਾਂ ਹਰਮੀਤ ਸਿੰਘ ਸੰਧੂ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਹਨੇ ਸਾਰੇ ਅਸਤੀਫਿਆਂ ਤੋਂ ਅਸਤੀਫਾ ਦਿੱਤਾ, ਇਹ ਹੈ ਤਰਨ ਤਾਰਨ ਦਾ ਤਿੰਨ ਵਾਰ ਦਾ ਐਮ ਐਲ ਏ। ਦੇਖੋ ਦੋ ਹਜ਼ਾਰ ਦੋ 'ਚ ਆਜ਼ਾਦ ਜਿੱਤਿਆ ਸੀ, ਜਿਹੜਾ ਬੰਦਾ ਆਜ਼ਾਦ ਜਿੱਤਦਾ ਉਹਦਾ ਮਤਲਬ ਉਹਦੀ ਕੋਈ ਗੱਲਬਾਤ ਉੱਥੇ ਹੈ। ਦੋ ਹਜ਼ਾਰ ਸੱਤ 'ਚ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ 'ਤੇ ਜਿੱਤਿਆ, ਫਿਰ ਬਾਰਾਂ 'ਚ ਵੀ ਅਕਾਲੀ ਐਮ ਐਲ ਏ ਬਣਿਆ ਔਰ ਜ਼ਿਲ੍ਹਾ ਯੋਜਨਾ ਦਾ ਚੇਅਰਮੈਨ ਰਿਹਾ, ਸੀਨੀਅਰ ਅਕਾਲੀ, ਅਸਤੀਫਾ ਦਿੱਤਾ।
ਕਿਹੜੀ ਪਾਰਟੀ 'ਚ ਜਾਣਾ, ਕਿਉਂ ਅਸਤੀਫਾ ਦਿੱਤਾ, ਬੜੀ ਜਲਦੀ ਸਮਝ ਆ ਜੂਗੀ। ਅੱਜ ਕੱਲ੍ਹ ਤਾਂ ਪਾਰਟੀ ਬਦਲਣ ਦਾ ਮਿੰਟ ਲੱਗਦਾ, ਇੱਧਰੋਂ ਅਸਤੀਫਾ ਦਿੱਤਾ, ਉੱਧਰ ਤਿਆਰ ਹੈ ਕੰਮ। ਅਤੇ ਇੱਕ ਤਾਂ ਉਹ, ਲੇਕਿਨ ਦੂਜੇ ਅਸਤੀਫੇ ਨੇ ਕਾਫੀ ਜ਼ਿਆਦਾ ਹਲਚਲ ਮਚਾਈ ਹੈ। ਉਹ ਹੈ ਜਿਹੜਾ ਅਕਾਲੀ ਦਲ ਦਾ ਮੀਤ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਅਕਾਲੀ ਦਲ ਦੇ ਸੀਨੀਅਰ, ਹੁਣ ਤਾਂ ਮੰਤਰੀ ਕਹਿ ਸਕਦੇ ਹਾਂ, ਸੀਨੀਅਰ ਜਿਹੜਾ ਹੈ ਅਕਾਲੀ ਲੀਡਰ ਕਹਿ ਸਕਦੇ ਹਾਂ, ਸਾਬਕਾ ਮੰਤਰੀ ਰਿਹਾ ਅਨਿਲ ਜੋਸ਼ੀ, ਉਸਨੇ ਅਸਤੀਫਾ ਦਿੱਤਾ। ਉਹ ਕਹਿੰਦਾ, ਮੈਂ ਉਹਨਾਂ ਦੇ ਅਸਤੀਫੇ ਦੀ ਜਿਹੜੀ ਚਿੱਠੀ ਪੜ੍ਹੀ ਆ, ਉਹਦੇ 'ਚ ਕਈ ਕਿਸਮ ਦੇ ਸਵਾਲ ਉਠਾਏ ਨੇ। ਅਤੇ ਕਹਿੰਦੇ ਜੇ ਮੈਂ ਦੋ ਹਜ਼ਾਰ ਇੱਕੀ 'ਚ ਜਦੋਂ ਇਹ ਮੈਂ ਬਣਿਆ ਸੀ ਨਾ ਮੈਂਬਰ, ਉਦੋਂ ਮੈਂ ਕੁਛ ਸੋਚ ਕੇ ਬਣਿਆ ਸੀ। ਮੈਨੂੰ ਭਾਰਤੀ ਜਨਤਾ ਪਾਰਟੀ ਤਾਂ ਕਿਸਾਨ ਜਿਹੜੇ ਅੰਦੋਲਨ ਦੇ ਦੌਰਾਨ ਮੇਰੀ ਭੂਮਿਕਾ ਕਰਕੇ ਮੈਨੂੰ ਬਾਹਰ ਕੱਢਤਾ ਸੀ, ਅਤੇ ਮੈਂ ਤਾਂ ਸਮਝਦਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਵਾਂਗ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਹੈ ਉਸ ਤਰ੍ਹਾਂ ਹੀ ਹੋਣਗੇ, ਜਾਂ ਮੈਨੂੰ ਉਹਨਾਂ 'ਚ ਉਹੀ ਨਜ਼ਰ ਆਉਂਦੇ ਸੀ। ਪਰ ਹੁਣ ਕਹਿੰਦੇ ਮੈਨੂੰ ਲੱਗਦਾ ਕਿ ਇਹੋ ਜਿਹਾ ਕੁਛ ਨਹੀਂ ਹੈ। ਪਾਰਟੀ ਕਹਿੰਦੇ ਜਿਸ ਤਰ੍ਹਾਂ ਦੇ ਕੋਈ ਮੁੱਦੇ ਦੀ ਤਾਂ ਗੱਲ ਕਰਦੀ ਨਹੀਂ ਪਾਰਟੀ, ਉਹ ਤਾਂ ਆਪਦੀ ਲੜਾਈ 'ਚ ਉਲਝ ਕੇ ਰਹਿ ਗਈ। ਮੈਂ ਅਖੀਰਲਾ ਪੈਰਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਤਾਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ। ਉਹ ਕਹਿੰਦੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਸਰਵਵਾਸ ਹੋਣ ਤੋਂ ਬਾਅਦ ਜੋ ਹਾਲਾਤ ਪਾਰਟੀ ਵਿੱਚ ਬਣੇ ਅਤੇ ਜੋ ਮੁੱਦੇ ਇਸ ਪਾਰਟੀ ਉੱਤੇ ਹਾਵੀ ਹਨ, ਇਹਨਾਂ ਕਰਕੇ ਹੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਪਿਆ ਹੈ। ਇਸ ਲਈ ਬਹੁਤ ਲੰਬਾ ਸਮਾਂ ਸੋਚਣ ਤੋਂ ਬਾਅਦ ਮੈਂ ਇਸ ਫੈਸਲੇ 'ਤੇ ਪਹੁੰਚਿਆ ਹਾਂ ਕਿ ਮੇਰੇ ਲਈ ਅਕਾਲੀ ਦਲ ਵਿੱਚ ਰਹਿ ਕੇ ਆਪਣੀ ਸੋਚ ਮੁਤਾਬਕ ਕੰਮ ਕਰਨਾ ਅਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਾ, ਜੋ ਕਿ ਮੇਰੀ ਜ਼ਿੰਦਗੀ ਦਾ ਪਹਿਲਾ ਅਤੇ ਆਖਰੀ ਮੰਤਵ ਹੈ, ਸੰਭਵ ਨਹੀਂ, ਅਤੇ ਮੈਂ ਅਸਤੀਫਾ ਦਿੰਦਾ। ਕਿਉਂ ਕਹਿੰਦਾ? ਉਹਨਾਂ ਨੇ ਉਹ ਕਹਿ ਤਾ ਕਿ ਇਹ ਮੇਰੀ ਸੋਚ ਨਹੀਂ, ਹੁਣ ਤਾਂ ਇਹ ਉਲਝ ਕੇ ਰਹਿ ਗਏ ਪੰਥਕ ਮੁੱਦਿਆਂ ਦੇ ਵਿੱਚ। ਯਾਨੀ ਗੱਲ ਇਹ ਹੈ, ਦੋਨੇ ਹਿੰਦੂ ਮੈਂਬਰ ਜਿਹੜੇ ਸੀ ਉਹਨਾਂ ਨੇ ਅਸਤੀਫੇ ਦੇ ਦਿੱਤੇ, ਐਨ ਕੇ ਸ਼ਰਮਾ ਨੇ ਤੇ ਨੇ। ਪਾਰਟੀ ਬੁਰੀ ਤਰੀਕੇ ਨਾਲ ਉਲਝੀ ਹੋਈ ਹੈ, ਇਹ ਤਾਂ ਗੱਲ ਆਪਾਂ ਨੂੰ ਮੰਨਣੀ ਪਏਗੀ। ਇਸ ਸਾਰੇ ਹਾਲਾਤ ਦੇ ਵਿੱਚ ਅਸਤੀਫੇ ਬਾਰੇ ਕੁਛ ਨਹੀਂ ਕੀਤਾ ਔਰ ਅਕਾਲ ਤਖਤ ਸਾਹਿਬ 'ਤੇ ਤੇ ਦਬਾਅ ਦੀਆਂ ਗੱਲਾਂ ਚੱਲਦੀਆਂ ਨੇ। ਹੁਣੀ ਮੇਰੀ ਵੀਡੀਓ, ਇਸ ਵੀਡੀਓ ਜਦੋਂ ਮੈਂ ਬਣਾ ਰਿਹਾ, ਇਸ ਤੋਂ ਕੁਛ ਮਿੰਟ ਪਹਿਲਾਂ ਮੇਰੀ ਗੱਲਬਾਤ ਹੋਈ ਇੱਕ ਸੀਨੀਅਰ ਲੀਡਰ ਸੁਧਾਰ ਲਹਿਰ ਦੇ ਵਿੱਚ ਨੇ ਜਿਹੜੇ ਇੱਕ ਵੱਡੇ ਅਹੁਦੇ 'ਤੇ ਰਹੇ ਨੇ ਅਕਾਲੀ ਦਲ 'ਚ। ਉਹ ਮੈਨੂੰ ਕਹਿਣ ਲੱਗੇ ਕਿ ਮੇਰਾ ਨਾਂ ਨਹੀਂ ਲੈਣਾ, ਮੈਂ ਤੁਹਾਨੂੰ ਦੱਸ ਦਿੰਦਾ। ਮੈਂ ਕਿਹਾ ਚਲੋ ਤੁਸੀਂ ਦੱਸੋ, ਤੁਸੀਂ ਕਹਿਣਾ ਕੀ ਚਾਹੁੰਦੇ? ਕਹਿੰਦੇ ਸਿਧਾਂਤਕ ਤੌਰ 'ਤੇ ਸਾਡਾ ਫੈਸਲਾ ਹੋ ਗਿਆ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ, ਇਹ ਵੀ ਦੱਸਦਾ, ਉਹ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਉਸ ਵੇਲੇ ਮੀਟਿੰਗ ਖਤਮ ਹੋ ਚੁੱਕੀ ਹੈ। ਗਿਆਨੀ ਰਘਬੀਰ ਸਿੰਘ ਦੇ ਘਰ ਜਥੇਦਾਰ ਹਰਪ੍ਰੀਤ ਸਿੰਘ, ਬਲਵਿੰਦਰ ਸਿੰਘ ਭੂੰਦੜ ਅਤੇ ਨਾਲ ਜਿਹੜੇ ਧਾਮੀ ਸਾਹਿਬ, ਉੱਥੇ ਮੀਟਿੰਗ ਹੋਈ। ਹੁਣ ਇਹ ਮੀਟਿੰਗ ਕਿਉਂ ਹੋਈ? ਇਹਦੇ ਵਿੱਚ ਕਿਹਾ ਤਾਂ ਇਹ ਜਾਂਦਾ ਕਿ ਅੱਜ ਜਦੋਂ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਕਿਹਾ ਕਿ ਵੀ ਤੁਸੀਂ ਇਕੱਠੇ ਹੋ ਜਾਓ, ਤੁਸੀਂ ਜੇ ਤੁਹਾਡੀ ਸ਼ਕਤੀ ਜਿਹੜੀ ਹੈ ਤਾਂ ਹੀ ਸ਼ਕਤੀਸ਼ਾਲੀ ਨੇ ਰਹੇ, ਤੁਸੀਂ ਅਲੱਗ-ਅਲੱਗ ਇੱਕ ਦੂਜੇ ਲੱਤਾਂ ਖਿੱਚਦੇ ਹੋ, ਜੋ ਆਮ ਲੋਕ ਕਹਿੰਦੇ ਨੇ। ਹਾਲਾਂਕਿ ਮੈਨੂੰ ਉਸ ਜਿਹਦੀ ਮੈਂ ਜ਼ਿਕਰ ਕਰ ਰਿਹਾ ਸੁਧਾਰ ਲਹਿਰ ਦੇ ਲੀਡਰ ਨੇ ਕਿਹਾ ਕਿ ਉੱਥੇ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਜਥੇਦਾਰ ਸਾਹਿਬ ਨੂੰ, ਤਾਂ ਹੀ ਉਹਨਾਂ ਦੇ ਘਰ ਇਹ ਮੀਟਿੰਗ ਹੋਈ ਹੈ। ਹੁਣ ਬਿਲਕੁਲ ਨਹੀਂ ਪਤਾ ਕਿ ਉੱਥੇ ਕੀ ਗੱਲ ਹੋਈ ਹੈ, ਕਿਸ ਇਸ਼ੂ 'ਤੇ ਗੱਲ ਹੋਈ ਹੈ, ਬੰਦੀ ਸਿੰਘਾਂ ਬਾਰੇ ਹੋਈ ਹੈ, ਸੁਖਬੀਰ ਸਿੰਘ ਬਾਦਲ ਦੇ ਸਜ਼ਾ ਬਾਰੇ ਹੋਈ ਹੈ, ਲੇਕਿਨ ਮੀਟਿੰਗ ਅੱਜ ਗਿਆਨੀ ਰਘਬੀਰ ਸਿੰਘ ਦੇ ਘਰ ਹੋਈ। ਸੁਧਾਰ ਲਹਿਰ ਵਾਲੇ ਕਹਿੰਦੇ ਨੇ ਸਾਡੀ ਮੀਟਿੰਗ ਹੋਈ ਸੀ। ਉਹਨਾਂ ਨੇ ਜਿਹੜੀ ਗੱਲ ਦੱਸੀ ਹੈ, ਕਹਿੰਦੇ ਅਸੀਂ ਹੁਣ ਸਿਧਾਂਤਕ ਤੌਰ 'ਤੇ ਇੱਕ ਫੈਸਲਾ ਕਰ ਲਿਆ ਕਿ ਜੇ ਅਕਾਲ ਤਖਤ ਸਾਹਿਬ ਤੋਂ ਕੋਈ ਇਸ ਤਰ੍ਹਾਂ ਦਾ ਹੁਕਮ ਆਉਂਦਾ ਹੈ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੁੰਦਾ ਹੈ ਅਤੇ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਜਿਹਦੇ ਹੱਥ 'ਚ ਅਗਵਾਈ ਜਾਣੀ ਚਾਹੀਦੀ ਹੈ ਉਹਨੂੰ ਅਗਵਾਈ ਦਿੱਤੀ ਜਾਂਦੀ ਹੈ, ਮਤਲਬ ਕਿ ਉਸੇ ਤਰੀਕੇ ਨਾਲ ਦੁਬਾਰਾ ਤੋਂ ਨਵੇਂ ਸਿਰੇ ਤੋਂ ਭਰਤੀ ਹੁੰਦੀ ਹੈ, ਫਿਰ ਜਿਹੜਾ ਸਰਕਲ ਜਥੇਦਾਰ, ਫਿਰ ਜ਼ਿਲ੍ਹਾ ਜਥੇਦਾਰ, ਫਿਰ ਡੈਲੀਗੇਟਸ ਇਸ ਤਰ੍ਹਾਂ ਚੁਣੇ ਜਾਂਦੇ ਨੇ ਅਤੇ ਉਹ ਪ੍ਰਧਾਨ ਚੁਣਦੇ ਨੇ, ਫਿਰ ਤਾਂ ਹੈ ਗੱਲ ਠੀਕ, ਫਿਰ ਤਾਂ ਏਕਾ ਹੋ ਜੂ ਜੇ ਏਕੇ ਦੀ ਗੱਲ ਉਹ ਕਰਦੇ ਨੇ। ਜੇ ਉਹਨਾਂ ਨੇ ਏਕਾ ਨਹੀਂ ਕਰਨਾ ਜਿਵੇਂ ਹੁਣ ਕਰ ਰਹੇ ਨੇ, ਜਿਵੇਂ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਚਲੋ ਠੀਕ ਹੈ ਵੀ ਕੋਈ ਗੱਲ ਨਹੀਂ, ਇਹ ਤਾਂ ਆਮ ਪ੍ਰੋਸੈਸ ਹੈ ਅਤੇ ਹੁਣ ਜ਼ਿਲ੍ਹਾ ਜਥੇਦਾਰ ਆਉਣਗੇ ਅਤੇ ਡੈਲੀਗੇਟਸ ਜਿਹੜੇ ਹੋਣਗੇ ਉਹ ਸਾਰਾ ਕੁਛ ਇਹਨਾਂ ਦਾ ਹੀ ਹੈ। ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਵੀ ਇਹਨਾਂ ਦੇ ਹੁਣੀ ਤਾਂ ਵੋਟਾਂ ਪਾ ਕੇ ਹਟੇ ਨੇ, ਤੋ ਇਸ ਕਰਕੇ ਉਹ ਤਾਂ ਫਿਰ ਕੋਈ ਮਤਲਬ ਵੀ ਰਸਮੀ ਕਾਰਵਾਈ ਜੀ ਹੈ ਜਿਹਦੇ ਕੋਈ ਦੁਬਾਰਾ ਪ੍ਰਧਾਨ ਚੁਣ ਲਿਆ, ਫਿਰ ਉਹਦਾ ਫਿਰ ਅਲਟਰਨੇਟ ਕੀ ਹੈ, ਸੁਧਾਰ ਲਹਿਰ ਕੋਲ ਕੀ ਹੈ? ਜਾਂ ਤਾਂ ਅਕਾਲ ਤਖਤ ਅਗਵਾਈ ਦੇਵੇ ਅਤੇ ਫਿਰ ਇਹ ਗੱਲ ਹੋਵੇ, ਜੇ ਨਹੀਂ ਦਿੰਦੇ, ਜੇ ਕੋਈ ਧਾਰਮਿਕ ਸਜ਼ਾ ਸੁਣਾ ਕੇ ਜਿਸ ਜਿਸ ਤਰ੍ਹਾਂ ਦਬਾਅ ਬਣਾਇਆ ਜਾ ਰਿਹਾ ਉਹਨਾਂ ਦਾ ਵੀ ਇਹ ਕਹਿਣਾ। ਅਤੇ ਵੈਸੇ ਕਹਿੰਦੇ ਹਾਲੇ ਤੱਕ ਜਥੇਦਾਰਾਂ 'ਤੇ ਸਾਨੂੰ ਆਸ ਹੈ ਕਿ ਉਹ ਸੰਗਤ ਦੀ ਭਾਵਨਾ ਨੂੰ, ਸਾਡਾ ਕੋਈ ਦਬਾਅ ਨਹੀਂ, ਸੰਗਤ ਦਾ ਦਬਾਅ ਬਹੁਤ ਵੱਡਾ ਹੈ, ਸੰਗਤ ਜੋ ਚਾਹੁੰਦੀ ਹੈ, ਕਿਉਂਕਿ ਉਹਨਾਂ ਨੇ ਦੇਖ ਚੁੱਕੇ ਨੇ, ਜਦੋਂ ਮਾਫੀ ਦਿੱਤੀ ਸੀ ਉਦੋਂ ਵੀ ਸੰਗਤ ਦੇ ਦਬਾਅ ਸੀ ਤਾਂ ਹੀ ਮਾਫੀ ਵਾਪਸ ਲੈਣੀ ਪਈ ਸੀ। ਅਤੇ ਜੇ ਤਾਂ ਉਸ ਤਰ੍ਹਾਂ ਫੈਸਲਾ ਹੁੰਦਾ ਫਿਰ ਤਾਂ ਠੀਕ ਹੈ, ਨਹੀਂ ਕਹਿੰਦੇ ਅਸੀਂ ਇੱਕ ਤਿਆਰੀ ਕਰ ਲਈ ਹੈ ਕਿ ਅਸ ਇੱਕ ਅਕਾਲੀ ਦਲ ਹੋਰ ਬਣੇਗਾ ਫਿਰ, ਯਾਨੀ ਜਿਹੜਾ ਸੁਧਾਰ ਲਹਿਰ ਵਾਲੇ ਨੇ ਜਿਹੜੇ ਇਸ ਅਕਾਲੀ ਦਲ 'ਚ ਸੁਧਾਰ ਲਿਆਉਣਾ ਚਾਹੁੰਦੇ ਸੀ ਉਹ ਇੱਕ ਨਵਾਂ ਅਕਾਲੀ ਦਲ ਖੜ੍ਹਾ ਕਰਨਗੇ। ਵੈਸੇ ਅਕਾਲੀ ਦਲ ਬਹੁਤ ਬਣੇ ਨੇ, ਇਹ 'ਚ ਕੋਈ ਸ਼ੱਕ ਨਹੀਂ। ਹੁਣ ਵੀ ਤਾਂ ਹੁਣ ਵੀ ਕਿਹੜਾ ਗਿਣਤੀ ਘੱਟ ਹੈ, ਦੇਖੋ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ, ਸ਼੍ਰੋਮਣੀ ਅਕਾਲੀ ਦਲ ਸੁਤੰਤਰ, ਪਤਾ ਨਹੀਂ ਕਿਹੜੇ ਕਿਹੜੇ ਅਕਾਲੀ ਦਲ ਨੇ। ਉਦੋਂ ਪਹਿਲਾਂ ਕਿੰਨੇ ਬਣੇ ਨੇ, ਸ਼੍ਰੋਮਣੀ ਅਕਾਲੀ ਦਲ ਦਿੱਲੀ ਵਾਲੇ ਵੀ ਆਪਦਾ ਬਣਾਏ, ਕਈ ਕੁਛ ਹੋਇਆ ਹੋਇਆ। ਤੋ ਇਹ ਸਾਰੇ ਦੇ ਵਿੱਚ ਜਿਹੜਾ ਇੱਕ ਅਕਾਲੀ ਦਲ ਦਾ ਇੱਕ ਮੂਲ ਸਿਧਾਂਤ ਸੀ ਨਾ, ਜਦੋਂ ਉਹ ਤੋਂ ਜਿਹੜੇ ਹੈ ਥਿੜਕ ਰਹੇ। ਉਹ ਥਿੜਕਣ ਤੋਂ ਬਾਅਦ ਸਾਰਾ ਕੁਛ ਹੋਇਆ। ਹਮੇਸ਼ਾ ਹੀ ਐਂ ਹੁੰਦਾ, ਜਦੋਂ ਬੰਦਾ ਆਪਣੇ ਬੁਨਿਆਦੀ ਸਿਧਾਂਤ ਤੋਂ, ਆਪਣੀ ਬੁਨਿਆਦ ਤੋਂ ਹਿੱਲ ਜਾਂਦਾ ਨਾ, ਉਦੋਂ ਫਿਰ ਇਹੋ ਜਿਹਾ ਕੁਛ ਹੀ ਹੁੰਦਾ ਜੋ ਕੁਛ ਹੁਣ ਦੇਖਣ ਨੂੰ ਮਿਲ ਰਿਹਾ। ਔਰ ਇਹੀ ਤਾਂ ਦੁੱਖ ਹੈ ਕਿ ਸਾਰੇ ਲੋਕ ਚਾਹੁੰਦੇ ਨੇ ਕਿ ਇਹ ਅਕਾਲੀ ਦਲ ਰਿਵਾਈਵ ਹੋਵੇ, ਅਤੇ ਲੇਕਿਨ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਚਾਹੁੰਦਾ ਉਹ ਰਿਵਾਈਵ ਕਰਨ ਵਾਲੀ ਗੱਲ ਨਹੀਂ। ਉਹ ਸਰਵਾਈਵ ਤਾਂ ਹੋ ਜਾਊਗਾ ਜਿਵੇਂ ਹੋਣਾ। ਇਹ ਸਰਵਾਈਵਲ ਦੀਆਂ ਗੱਲਾਂ ਨੇ ਵੀ ਇਸ ਤਰ੍ਹਾਂ ਕਰ ਲਓ। ਇਹ ਤਾਂ ਅਸਿੱਧੇ ਤੌਰ 'ਤੇ ਅਸਿੱਧੇ ਤੌਰ 'ਤੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਲਈ, ਚੁਣੌਤੀ ਕਰਨ ਵਾਲੀ ਗੱਲ ਹੈ। ਨਹੀਂ ਤਾਂ ਤੁਸੀਂ ਠੀਕ ਹੋ, ਤੁਹਾਨੂੰ ਉਹ ਸਜ਼ਾ ਸੁਣਾ ਦੇਣ, ਬਾਰ-ਬਾਰ ਕਹਿਣਾ, ਬਾਰ-ਬਾਰ ਆਹ ਜਿਹੜਾ ਸੋਸ਼ਲ ਮੀਡੀਆ 'ਤੇ ਜਾਣਾ, ਅਸਤੀਫੇ ਦੇਣਾ ਕਿ ਸਾਰੇ ਲੋਕ ਚਾਹੁੰਦੇ ਕੀ ਨੇ, ਸੁਖਬੀਰ ਸਿੰਘ ਬਾਦਲ ਨੂੰ ਚਾਹੁੰਦੇ ਨੇ। ਇਹਦਾ ਮਤਲਬ ਕਿ ਤੁਸੀਂ ਪ੍ਰਭਾਵ ਤਾਂ ਇਹੀ ਦੇਣਾ ਚਾਹੁੰਦੇ ਹੋ ਵੀ ਲੋਕ ਸੁਖਬੀਰ ਸਿੰਘ ਬਾਦਲ ਨੂੰ ਚਾਹੁੰਦੇ ਨੇ। ਇਹ ਗੱਲ ਤੁਸੀਂ ਸਮਝ ਲਓ, ਜਥੇਦਾਰ ਸਾਹਿਬਾਨ ਨੂੰ ਇਹੀ ਕਿਹਾ ਜਾ ਰਿਹਾ। ਹੋਰ ਚੈਲੰਜ ਸਿੱਧਾ ਥੋੜ੍ਹੀ ਹੁੰਦਾ। ਅਤੇ ਜੇ ਸਤਿਕਾਰ ਕਾਇਮ ਰੱਖਣਾ ਅਕਾਲ ਤਖਤ ਸਾਹਿਬ ਦਾ, ਤਾਂ ਅੱਜ ਜਿਵੇਂ ਰਾਜੋਆਣਾ ਕਹਿ ਰਿਹਾ ਸੀ ਕਿ ਸਾਨੂੰ ਜ਼ਰੂਰੀ ਹੈ ਕਿ ਅਸੀਂ ਇਹ ਆਪਣੀ ਸਰਵਉੱਚ ਸਥਾਨ ਦਾ ਸਤਿਕਾਰ ਕਾਇਮ ਰੱਖੀਏ, ਸਨਮਾਨ ਕਰੀਏ ਉਹਦਾ, ਇੱਕ ਬਿਲਕੁਲ ਜ਼ਰੂਰੀ ਗੱਲ ਹੈ ਇਹ। ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਜਿਵੇਂ ਹੁਣ ਅਸਤੀਫੇ ਸ਼ੁਰੂ ਹੋਏ ਨੇ, ਜਿਸ ਤਰ੍ਹਾਂ ਕ੍ਰਿਟਿਸਿਜ਼ਮ ਸ਼ੁਰੂ ਹੋਇਆ, ਜਿਸ ਤਰ੍ਹਾਂ ਰੌਲਾ ਘਚੋਲਾ ਸ਼ੁਰੂ ਹੋਇਆ, ਹੁਣ ਆਹ ਵੀ ਤਾਂ ਰੌਲਾ ਘਚੋਲਾ ਹੀ ਹੈ। ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਜਿਹੜੀ ਟਕਸਾਲ ਜਿਹਦੇ ਭਿੰਡਰਾਂ ਵਾਲੇ, ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹਦੇ ਮੁਖੀ ਰਹੇ ਹੋਣ, ਉਹ ਟਕਸਾਲ ਭਾਰਤੀ ਜਨਤਾ ਪਾਰਟੀ, ਉਹ ਭਾਰਤੀ ਜਨਤਾ ਪਾਰਟੀ ਜਿਹਦੇ 'ਤੇ ਇਹ ਇਲਜ਼ਾਮ ਲੱਗਦਾ ਕਿ ਇਹਨਾਂ ਨੇ ਜਿਹੜਾ ਹੈ ਆਪਰੇਸ਼ਨ ਬਲੂ ਸਟਾਰ ਕਰਵਾਇਆ, ਉਹ ਇਹ ਗੱਲ ਜਿਹੜੀ ਹੈ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਐਲ ਕੇ ਅਡਵਾਨੀ ਨੇ ਲਿਖੀ ਹੈ ਆਪਦੀ ਆਤਮ ਕਥਾ 'ਚ ਕਿ ਅਸੀਂ ਜ਼ੋਰ ਪਾ ਕੇ ਕਰਵਾਇਆ। ਅਤੇ ਜਿਹੜੇ ਜਿਵੇਂ ਅੱਜ ਗੋਪਾਲਾ, ਜਥੇਦਾਰ ਗੋਪਾਲਾ ਨੇ ਕਿਹਾ ਇਹ ਤਾਂ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਅੱਤਵਾਦੀ ਕਹਿੰਦੇ ਰਹੇ ਨੇ, ਤੁਸੀਂ ਉਹਨਾਂ ਦੀ ਹਮਾਇਤ ਕਰਦੇ ਹੋ। ਪਰ ਦੂਜਾ ਐਂਗਲ ਵੀ ਹੈ ਕਿ ਜਿਹੜੇ ਮਹਾਰਾਸ਼ਟਰ ਦੇ ਸਿੱਖ ਨੇ ਉਹ ਕਿੱਧਰ ਜਾਣ? ਸ਼੍ਰੋਮਣੀ ਅਕਾਲੀ ਦਲ ਤਾਂ ਉਹਨਾਂ ਤਕੜਾ ਨਹੀਂ, ਉਹਨਾਂ ਦੀ ਗੱਲ ਉਹਨਾਂ ਦੀ ਬਾਂਹ ਨਹੀਂ ਫੜ ਸਕਦੇ ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਉਹਨਾਂ ਨੇ ਵੀ ਲੋਕਲ ਦੇਖਣਾ, ਕਲਕੱਤੇ ਵਾਲਿਆਂ ਨੇ ਦੇਖਣਾ, ਬੰਗਾਲ ਵਾਲਿਆਂ ਨੇ ਦੇਖਣਾ ਕਿ ਅਸੀਂ ਕਿਹਦੇ ਨਾਲ ਜਾਣਾ, ਅਸੀਂ ਮਮਤਾ ਬੈਨਰਜੀ ਨਾਲ ਜਾਣਾ ਜਾਂ ਅਸੀਂ ਕਾਂਗਰਸ ਨਾਲ ਜਾਂ ਭਾਰਤੀ ਜਨਤਾ ਪਾਰਟੀ, ਕਿੱਥੇ ਜਾਣਾ। ਉਹ ਸਾਰੇ ਆਪਦਾ ਜਿਵੇਂ ਦਿੱਲੀ ਵਾਲਿਆਂ ਨੇ ਦੇਖ ਲਿਆ, ਉਹਨਾਂ ਨੂੰ ਆਪਦੀ ਸਰਵਾਈਵਲ ਦਾ, ਉਹਨਾਂ ਨੂੰ ਆਪਦਾ ਲੋਕਲ ਇਸ਼ੂਜ਼ ਵੀ ਤਾਂ ਹੈਗੇ ਨੇ। ਸੋ ਇਸ ਸਾਰੀ ਗੱਲ 'ਚ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਇੰਨਾ ਤਕੜਾ ਹੋਵੇ ਕਿ ਜਿੱਥੇ ਵੀ ਹੋਵੇ ਇਹ ਇੱਕ ਜਿਹੜੀ ਨੁਮਾਇੰਦਾ ਜਮਾਤ ਜਾ ਕੇ ਉਹਨਾਂ ਦੇ ਹੱਕਾਂ ਦੇ ਲਈ ਲੜੇ। ਉਹ ਤਾਂ ਹੁਣ ਗੱਲ ਨਹੀਂ, ਤਾਂ ਹੁਣ ਪ- ਆਪਦੇ ਪੰਜਾਬ 'ਚ ਨਹੀਂ ਉਹਨਾਂ ਦੀ ਕੋਈ ਗੱਲ ਸੁਣਦਾ, ਉਹਨਾਂ ਦਾ ਕੋਈ ਐਸ ਡੀ ਐਮ ਮੰਗ ਪੱਤਰ ਲੈਣ ਨਹੀਂ ਆਉਂਦਾ। ਪੱਚੀ ਲੱਖ ਲੋਕਾਂ ਦੇ ਸਿਗਨੇਚਰ ਕਰਾ ਕੇ ਕੀ ਨਿਕਲਿਆ ਜੀ, ਦੱਸੋ ਤੁਸੀਂ? ਜੇ ਇੰਨੀ ਐਨਰਜੀ ਵੇਸਟ ਕੀਤੀ ਹੈ, ਧਾਮੀ ਸਾਹਿਬ ਨੂੰ ਪੁੱਛੀਏ, ਇੰਨਾ ਖਰਚਾ ਕੀਤਾ ਹੈ, ਉਹਦੇ 'ਚ ਆਊਟਪੁੱਟ ਕੀ ਹੈ ਕਿ ਦਿੱਲੀ ਤੱਕ ਤੁਸੀਂ ਇੱਕ ਮਾਰਚ ਤੱਕ, ਰੋਸ ਮਾਰਚ ਤੱਕ ਕਰ ਨਹੀਂ ਸਕੇ। ਤੇ ਰੋਸ ਮਾਰਚ ਐਲਾਨ ਕਰਕੇ ਉਹ ਤੁਸੀਂ ਉਹ ਕਰ ਲਿਆ, ਯਾਨੀ ਹੁਣ ਸੜਕ 'ਤੇ ਜਾਣ ਜੋਗੇ ਤਾਂ ਰਹੇ ਹੀ ਨਹੀਂ। ਤੋ ਇਸ ਕਰਕੇ ਲੋਕਾਂ ਨੇ ਆਪਦਾ ਆਪਦੇ ਹਿਸਾਬ ਨਾਲ ਚੱਲਣਾ, ਅਤੇ ਜੇ ਉਹਨਾਂ ਨੇ ਆਪਦਾ ਕਰ ਲਿਆ ਤਾਂ ਉਹਦਾ ਉਹਨਾਂ ਦੇ ਕੋਲ ਆਪਦਾ ਲੋਜਿਕ ਹੈ। ਲੇਕਿਨ ਭਾ ਇਹਨਾਂ ਦਾ ਇਹ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹਦੇ ਨਾਲ ਤੁਹਾਡੇ ਤੁਸੀਂ ਜਦੋਂ ਭਾਰਤੀ ਜਨਤਾ, ਤੁਸੀਂ ਤਾਂ ਆਪਦੇ ਬੰਦਿਆਂ ਨੂੰ ਉਹਨਾਂ ਦੇ ਭਾਰਤੀ ਜਨਤਾ ਦੇ ਪਾਰਟੀ ਦੇ ਟਿਕਟ 'ਤੇ ਲੜਾਇਆ, ਮਨਜਿੰਦਰ ਸਿੰਘ ਸਰਸਾ ਨੂੰ ਲੜਾਇਆ ਨਹੀਂ। ਤੋ ਇਹ ਬਹੁਤ ਕੁਛ ਹੈ, ਇਹ ਆਪਣੇ ਆਪ ਨੂੰ ਜਿਹੜਾ ਹੈ ਇਸ ਤਰ੍ਹਾਂ ਬਰੀ ਨਹੀਂ ਕੀਤਾ ਜਾ ਸਕਦਾ। ਸਵੈ ਪੜਚੋਲ ਕਰੋ ਬੈਠ ਕੇ ਜੇ ਕਰਨਾ ਚਾਹੁੰਦੇ ਹੋ। ਸੁਧਾਰ ਲਹਿਰ ਵਾਲੇ ਜੋ ਕਹਿ ਰਹੇ ਨੇ ਕਿ ਅਸੀਂ ਨਵਾਂ ਅਕਾਲੀ ਦਲ ਬਣਾਵਾਂਗੇ, ਇਹ ਨਾ ਹੋਵੇ ਜਿੱਥੇ ਇੰਨੇ ਅਕਾਲੀ ਦਲ ਨੇ ਇੱਕ ਹੋਰ ਖੜ੍ਹਾ ਹੋ ਜੇ, ਜਿਹਦੀ ਏਕਤਾ ਵਾਲੀ ਗੱਲ ਫਿਰ ਵੀ ਜਿਹੜੀ ਹੈ ਉਹ ਲਾਂਭੇ ਰਹਿ ਜੂਗੀ ਜੇ ਇਸ ਤਰ੍ਹਾਂ ਦਾ ਹੋਇਆ। ਅਤੇ ਹੁਣ ਤਾਂ ਦੇਖਣ ਵਾਲੀ ਗੱਲ ਹੈ ਕਿ ਕੀ ਕੋਈ ਨਵਾਂ ਅਕਾਲੀ ਦਲ ਬਣੇਗਾ ਵੀ, ਜੇ ਬਣੇਗਾ ਉਹਦੇ ਲੀਡਰ ਕੌਣ ਹੋਊਗਾ? ਉੱਥੇ ਕਿਹੜਾ ਸਾਰਾ ਕੁਛ ਸੌਖਾ ਹੈ? ਉੱਥੇ ਕੀ ਕੀ ਪ੍ਰੇਮ ਸਿੰਘ ਚੰਦੂਮਾਜਰਾ ਉਹ ਕਹਿਣਗੇ ਮੈਂ ਲੀਡਰ ਹਾਂ, ਸੁਖਦੇਵ ਸਿੰਘ ਢੀਂਡਸਾ ਸੀਨੀਅਰ ਬੰਦੇ ਨੇ, ਬੀਬੀ ਜਗੀਰ ਕਹਿੰਦੇ ਕੌਰ ਕਹਿਣਗੇ ਮੈਂ ਕਿਸੇ ਤੋਂ ਘੱਟ ਨਹੀਂ। ਉੱਥੇ ਵੀ ਤਾਂ ਇਹੀ ਰੌਲਾ ਉੱਥੇ ਹੋ ਸਕਦਾ, ਬਹੁਤ ਕੁਛ ਹੋ ਸਕਦਾ। ਲੇਕਿਨ ਦੇਖੀਏ, ਪਹਿਲਾਂ ਇੰਤਜ਼ਾਰ ਕਰੀਏ ਕਿ ਅਕਾਲ ਤਖਤ ਸਾਹਿਬ ਕਦੋਂ ਆਪਣੀ ਜਿਹੜਾ ਫੈਸਲਾ ਦਿੰਦੇ ਨੇ। ਫਿਲਹਾਲ ਨਹੀਂ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।